ਤੁਸੀਂ ਪਾਰਟੀ ਬਣਾਉਣਾ।
ਅੱਜ ਕਾਦੀਆਂ ਵਿਖੇ ਗੁਰਪੂਰਨਿਮਾ ਦੇ ਅਵਸਰ ਤੇ ਮੈਨੂੰ ਮੰਦਿਰ ਚ ਆਉਣ ਦਾ ਮੌਕਾ ਮਿਲਿਆ ਵਾ। ਬਹੁਤ ਮੈਂ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਅੱਜ ਗੁਰਪੂਰਨਿਮਾ ਦੇ ਸ਼ੁਭ ਅਵਸਰ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਬਹੁਤ ਸ਼ਰਧਾ ਨਾਲ, ਚਾਵਾਂ ਨਾਲ ਜਿਹੜਾ ਅੱਜ ਦਾ ਇਹ ਦਿਹਾੜਾ ਇਹ ਮਨਾਇਆ ਜਾ ਰਿਹਾ। ਔਰ ਇਹਦੇ ਨਾਲ ਨਾਲ ਮੈਂ ਅੱਜ ਜੋ ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ, ਇੱਥੋਂ ਦਾ ਜਿਹੜਾ ਮੰਦਿਰ ਦਾ ਹਾਲ ਬਣਨਾ, ਉਹਦੇ ਲਈ ਸੈਂਕਸ਼ਨ ਕੀਤੀ ਗਈ ਆ, ਔਰ ਚਾਰ ਲੱਖ ਦੀ ਪਹਿਲੀ ਗ੍ਰਾਂਟ ਜਿਹੜੀ ਆਉਣ ਵਾਲੀ ਸੀਗੀ, ਉਹ ਵੀ ਸਾਡੀ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਹੋਈ ਆ, ਉਹ ਵੀ ਰਿਲੀਜ਼ ਕਰਾ ਕੇ ਤੇ ਵਧੀਆ ਢੰਗ ਨਾਲ ਜਿਹੜਾ ਵਾ ਉੱਤੇ ਮੰਦਿਰ ਦਾ ਹਾਲ ਬਣਨ ਵਾਲਾ ਬੜੇ ਲੰਬੇ ਸਮੇਂ ਤੋਂ, ਉਹ ਜਿਹੜਾ ਕੰਮ ਆ ਉਹ ਨੇੜੇ ਭਵਿੱਖ ਦੇ ਵਿੱਚ ਜਿਹੜੇ ਆ ਸ਼ੁਰੂ ਕੀਤੇ ਜਾਣਗੇ, ਔਰ ਵਧੀਆ ਢੰਗ ਦੇ ਨਾਲ ਜਿਹੜਾ ਵਾ ਮੰਦਿਰ ਦਾ ਨਵੀਨੀਕਰਨ ਜਿਹੜਾ ਵਾ ਸਾਰੇ ਹੀ ਸੰਗਤ ਦੇ ਸਹਿਯੋਗ ਦੇ ਨਾਲ ਉਹ ਕੀਤਾ ਜਾਊ। ਧੰਨਵਾਦ।